ਇਸ ਗੱਡੀ ਦੇ ਵਿੱਚ ਇਹ ਵਾਅਦਾ ਨਿਜਾਮ ਕੀਤਾ ਗਿਆ ਕਿ ਜੋ ਵੀ ਕਾਲਿਫਰਨੀਆ ਸੀ ਵੀ ਉਹਨੂੰ ਰਿਕਵਰ ਕੀਤਾ ਗਿਆ। ਜੇ ਸ਼ੇਅਰ ਮਾਰਕੀਟ ਦਾ ਕੰਮ ਕਰ ਲੱਗਿਆ। ਬੱਚਿਆਂ ਨੂੰ ਮਿਲਣਾ ਆਇਆ ਸੀ ਹੱਦੋਂ ਦੋ ਦਿਨ ਹੋਏ ਸੀਗੇ। ਦੋ ਦਿਨ ਬਾਪਾ ਜਾਣਾ ਸੀਗਾ। ਮੈਨੂੰ ਚੰਗਾ ਭਲਾ ਕਹਿ ਕੇ ਗਿਆ 5:30 ਵਜੇ ਵੀ ਡਾਡੀ ਮੈਂ ਉਹ ਕਿੰਕੂ ਕੋਲ ਜਾ ਕੇ ਆਇਆ। 5:30 ਵਜੇ ਤਾਂ ਮੈਨੂੰ ਫੋਨ ਆ ਗਿਆ। ਕੀ ਇਹ ਹੋ ਗਿਆ? ਮਰਡਰ ਦਾ ਜਿਹੜਾ ਵੈਪਨ ਸੀਗਾ ਕਿਉਂਕਿ ਦਾ ਸੀ ਉਹਨੂੰ ਰਿਕਵਰ ਕੀਤਾ ਗਿਆ। ਜੀ 189 ਮਕਦਮਾ ਦਰਜ ਹੋ ਸੀਗਾ ਮੰਡੀ ਗੁੰਗਰ ਦੇ ਵਿੱਚ ਜਿੱਥੇ ਪਰੋਜਿਤ ਸਿੰਘ ਨਾਮ ਦਾ 33 ਸਾਲ ਦਾ ਵਿਅਕਤੀ ਸੀਗਾ। ਜਿੱਦ ਦਾ ਮਰਡਰ ਕਰ ਦਿੱਤਾ ਸੀ ਜਦੋਂ ਮਰਡਰ ਨੂੰ ਦੰਦ ਦਿੱਤਾ ਸੀਗਾ ਮੰਡੀਕ ਮੰਡਿਕ ਦੇ ਰਿਸ਼ਤਾ ਉੱਥੇ ਮੋਕੇਟੋ ਦੇ ਫਾਦਰ ਪਹੁੰਚੇ ਸੀਗੇ ਜਿਨ੍ਹਾਂ ਦਾ ਨਾਮ ਮਨਜੀਤ ਸਿੰਘ ਸੀ ਜੋ ਕਿ ਉਹਨਾਂ ਨੇ ਉਹਦੀ ਆਰਟਿਸਟ ਸਟੇਟਮੈਂਟ ਸੁਣ ਕੇ ਇਹ ਪਰਚਾ ਦਰਜ ਕਰ ਸੀਗਾ ਇਹ ਜਿਹੜਾ ਪਰਚਾ ਹੈਗਾ ਇਹ ਪੰਜ ਵਿਅਕਤੀਆਂ ਤੇ ਹੋਇਆ ਸੀਗਾ ਐਸਪੀਬੀ ਸਾਥ ਤੇ ਜਿਹੜੀ ਸਾਡੀ ਸੀਆਈਏ ਦੀ ਟੀਮ ਹੈ ਦੇ ਨਾਲ ਹੀ ਡੀਐਸਟੀ ਅਮ ਲੋਕ ਤੇ ਮੰਡੀ ਗਿੰਗਰ ਆਣਾਂ ਦੀ ਜਿਹੜੀ ਥਿਣਾ ਉਹਨਾਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਜਿਹੜੇ ਕੇਸ ਦੇ ਵਿੱਚ ਅਕਿਊਜ਼ਡ ਸੀਗੇ ਉਹ ਪੰਜਾਂ 'ਚੋਂ ਜਿਹੜੇ ਚਾਰ ਅਕਿਊਜ਼ ਨੇ ਉਹ ਰੈਸਟ ਕਰਦੇ ਇਸ ਕੇਸ ਦੇ ਵਿੱਚ ਜੋ ਖਾਸ ਗੱਲ ਹੈ ਕਿ ਇਹ ਇੱਕ ਧੀਰਜ ਬਤਾ ਨਾਮ ਦਾ ਵਿਅਕਤੀ ਸੀ ਜੋ ਕਿ ਜੋ ਇੱਕ ਇਥੇ ਖਨੇ ਆਰੀਆ ਦੇ ਵਿੱਚ ਮੰਡੀ ਗਿੰਗਰ ਆਰੀਆ ਦੇ ਵਿੱਚ ਇੱਕ ਗੈਂਗ ਕਿਸਮ ਦਾ ਚਲਾਉਂਦਾ ਸੀਗਾ ਤੇ ਲੋਕਾਂ ਤੋਂ ਫਰੋਦਿਆਂ ਤੇ ਨਸ਼ਿਆਂ ਦਾ ਕੰਮ ਨੂੰ ਕਰਦੇ ਸੀਗੇ ਅ ਜੋ ਮਰਨ ਵਾਲੀ ਹੋਤੀ ਸੀਗੇ ਅ ਅਤਰੰਦੀਪ ਸਿੰਘ ਉਹ ਇਹਨਾਂ ਦੇ ਨਾਲ ਪਹਿਲਾਂ ਜਾਣ ਪਛਾਣ ਸੀਗੀ तकरीबन 5 ਸਾਲ ਤੋਂ ਉਹ ਨੂੰ ਜਾਣਦੇ ਸੀਗੇ ਆਪਸ ਦੇ ਵਿੱਚ ਇਹਨਾਂ ਦੀ तकरीबन 1 ਸਾਲ ਪਹਿਲਾਂ ਇਹਨਾਂ ਦੀ ਬਾਣੀ ਬੰਦ ਹੋ ਗਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਟੀ ਰਿਜ ਬਤਾ ਹੈ ਇਹ ਇਹਨੇ ਯੋਜਨਾਬਲ ਤਰੀਕੇ ਦੇ ਨਾਲ ਇਹ ਜਿਹੜਾ ਇਦੇ ਖਿਲਾਫ ਇਹ ਗੈਂਗ ਦੇ ਖਿਲਾਫ ਜੋ ਇਹ ਕੰਮ ਹੋ ਰਿਹਾ ਸੀਗਾ ਉਹ ਇਹਨੇ ਇਹ ਕੰਮ ਮreturnData ਜਾਂਦਾ ਤੇ ਇਸ ਕੇਸ ਦੇ ਵਿੱਚ ਜੋ ਐਫ ਆਈ ਆਰ ਦਰਜ ਹੋਈ ਹੈ ਉਹ ਧੀਰਜ ਬਤੌਰ ਧੀਰੂ ਅਮਨਿੰਦਰ ਸਿੰਘ ਉਰਫ ਪ੍ਰਿੰਸ ਬੁੱਲਰ ਕਰਨਪ੍ਰੀਤ ਸਿੰਘ ਉਰਫ ਸਰਲ ਗੌਰਵ ਕੁਮਾਰ ਉਰਫ ਗੱਗੀ ਅਤੇ ਸੰਦੀਪ ਸਿੰਘ ਉਰਫ ਬੌਕਸਰ ਦੇ ਖਿਲਾਫ ਜਿਹੜਾ ਇਹ ਐਫ ਆਈ ਆਰ ਦਰਜ ਹੋਈ ਹੈ ਇਹਦੇ ਵਿੱਚ ਚਾਰ ਅਕਿਊਜ਼ਡ ਅਰੈਸਟ ਨੇ ਤੇ ਨਾਲ ਹੀ ਮੈਂ ਦੱਸਣਾ ਚਾਹੁੰਗੀ ਕਿ ਜੋ ਜਿਸ ਗੱਡੀ ਦੇ ਵਿੱਚ ਇਹ ਵਾਦਦਾਤ ਨੂੰ ਜਾਂਚ ਕੀਤਾ ਗਿਆ ਸੀ ਕਿਉਂਕਿ ਫੌਲਿਸ ਕਰਕੇ ਸੀਗੀ ਉਹਨੂੰ ਰਿਕਵਰ ਕੀਤਾ ਗਿਆ ਹੈ ਤੇ ਜਿਹੜਾ ਮਰਡਰ ਦਾ ਜਿਹੜਾ ਵੈਪਨ ਸੀਗਾ ਜੋ ਕਿ ਇੱਕ ਦਾਸ ਸੀ ਉਹਨੂੰ ਰਿਕਵਰ ਕੀਤੀ ਗਈ ਹੈ ਮੈਂ ਇੱਕ ਹੋਰ ਸਾਰਿਆਂ ਦੇ ਸਾਹਮਣੇ ਗੱਲ ਧਿਆਨ ਦਿਨਾ ਚਾਹੁੰਦੀ ਹਾਂ ਕਿ ਜਿਹੜੇ ਧੀਰਜ ਬਤਾ ਹੈ ਇਹਦੀ ਕ੍ਰਿਮੀਨਲ ਹਿਸਟਰੀ ਇਸ ਤਰੀਕੇ ਦੀ ਹੈ ਕਿ ਉਹ 15 ਮੁਕਦਮੇ ਪਹਿਲਾਂ ਦਰਜ ਨੇ ਤੇ ਇਸ ਤੋਂ ਹੁਣ ਇਸ ਕੇਸ ਦੇ ਵਿੱਚ ਵੀ ਇੱਕ ਇਲੀਟ ਰੈਪਨ ਦੀ ਰਿਕਵਰੀ ਰਿਕਵਰੀ ਵੀ ਕੀਤੀ ਗਈ ਹੈ ਜਿਹੜਾ ਅਮਿੰਦਰ ਸਿੰਘ ਉਰਫ ਪਿੰਸ ਬੁਲੱਡ ਹੈ ਇਹਦੇ ਤੇ 12 ਪਰਚੇ ਦਰਜ ਨੇ ਤੇ ਜਿਹੜਾ ਸੰਦੀਪ ਸਿੰਘ ਉਰਫ ਬੌਕਸਰ ਹੈ ਇਹਦੇ ਤੇ 8 ਪਰਚੇ ਦਰਜ ਨੇ ਤਾਂ ਇਸ ਦੇ ਨਾਲ ਹੀ ਜਿਹੜੇ ਕ੍ਰਿਮੀਨਲ ਪਰਵਰਤੀ ਦੇ ਲੋਕ ਨੇ ਇਹਨਾਂ ਨੂੰ ਅਰੇਸਟ ਕੀਤਾ ਗਿਆ ਹੈ ਤੇ ਇਸ ਕੇਸ ਦੇ ਵਿੱਚ ਸਾਨੂੰ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਹੈ ਜਿਹੜੀ ਕੋਈ ਅਰੇਸਟ ਰਹਿੰਦੀ ਹੈ ਜੇ ਕੋਈ ਹੋਰ ਲੋਕ ਵੀ ਇਹਦੇ ਵਿੱਚ ਇਨਵੋਲਡ ਨੇ ਕੋਣ ਨੂੰ ਰੈਸਟ ਕੀਤਾ ਜਾਏਗਾ ਤੇ ਜਿਹੜੀ ਇਸ ਪੂਰੇ ਕੇਸ ਦੇ ਵਿੱਚ ਲੌਜੀਕਲ ਕਨਕਲੂਜਨ ਤੱਕ ਇਸ 스테ਜ ਨੂੰ ਲੈ ਕੇ ਜਾਂਦਾ ਹੈ ਇਹਨਾਂ ਦਾ ਜਦੋਂ ਮੈਂ ਦੱਸਿਆ ਜੀ ਕਿ ਆਪਸ ਦੇ ਵਿੱਚ ਪਹਿਲਾਂ ਕੰਮ ਇਕੱਠੇ ਕਰਦੇ ਹੁੰਦੇ ਸੀਗੇ ਫਿਰ ਉਹ ਵੱਖਰਾ ਹੋ ਗਿਆ ਨਾ ਤਾਂ ਤੇ ਰੰਜਿਸ਼ ਰੱਖਦੇ ਸੀਗੇ ਕਿ ਇਹ ਇਹਨਾਂ ਤੋਂ ਵੱਖਰੇ ਤੌਰ ਤੇ ਕੰਮ ਕਰਨ ਲੱਗ ਗਿਆ ਜਿਹੜੇ ਮਾਮੂਲੀ ਅਪਰਾਧਿਕ ਮਾਮਲੇ ਕਰਦੇ ਸੀਗੇ ਜੀ ਨੰਨੂ ਜੀ ਕਿਹਨਾਂ ਦੀ ਜੀ ਨੰਨੂ ਜੀ ਉਹਦੇ ਤੇ ਦੋ ਇਸ ਤੋਂ ਪਹਿਲਾਂ ਐਫ ਆਈ ਆਰ ਐਨ ਡੀ ਪੀ ਐਸ ਦੀ ਦਰਜ ਹੋ ਚੁੱਕੀ। ਅਸੀਂ ਗੱਲਬਾਤ ਕੀਤੀ ਕਰਦੇ ਸੀਗੇ ਜੀ ਇੱਥੇ ਜਿਹੜਾ ਗੱਲ ਅਸਾਂ ਤਾਂ ਮੈਂ ਜਿੱਦਾਂ ਕਿ ਦੱਸਿਆ ਜੀ ਤੁਹਾਨੂੰ ਕਿ ਜਿਹੜਾ ਧੀਰਜ ਬੱਤਾ ਹੈ ਇਹ ਕ੍ਰਿਮੀਨਲ ਪਰਵਰਤੀ ਦਾ ਬੰਦਾ ਹੈ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਅ ਮੰਡੇਗਿੰਦਗੜ ਖੰਨਾ ਸਮਰਾਲਾ ਖਰੜ ਦਰਾਹਾ ਇਥੇ ਨਾ ਇਥੇ ਫਰੋਤੀ ਮੰਗਣ ਦਾ ਤੇ ਡਰਾਣਾ ਧਮਕਾਣਾ ਤੇ ਨਸ਼ੇ ਵਿਚਣ ਦਾ ਕੰਮ ਕਰਦੇ ਸੀ ਇਹਨਾਂ ਦੀ ਜੋ ਕ੍ਰਿਮੀਨਲ ਇਸ ਬੰਦੇ ਦੀ ਕ੍ਰਿਮੀਨਲ ਹਿਸਟਰੀ ਹੈ ਜਿਹਦੇ ਐਨਡੀਪੀਏ ਦੇ ਵੀ ਪਰਚੇ ਦਰਜ ਨੇ ਜੀ ਤੇ ਲੜਾਈ ਝਗੜੇ ਦੇ ਵੀ ਬਣਾ ਪਰਚੇ 4 ਵਜੇ ਰਾਤੀ ਕਿਤੇ ਇੱਕ ਬੰਦਾ ਹਲੇ ਪਹੋਚਾ ਜੀ ਹਾਂਜੀ ਇੱਕ ਬੰਦਾ ਇਨਫੋਰਮ ਗੱਗੀ ਉਹਨੂੰ ਵੈਰੀਫਾਈ ਕਰ ਰਹੇ ਹਾਂ ਜੀ ਹਾਂਜੀ ਠੀਕ ਹੈ ਜੀ ਕੀ ਮਸਲਾ ਜੀ ਜਿਹੜਾ ਮਸਲਾ ਜੀ ਪਿਛਲੇ ਦਿਨੀ ਮੇਰੇ ਬੇਟੇ ਦਾ ਮਰਡਰ ਹੋ ਗਿਆ ਤਰਨਜੀਤ ਸਿੰਘ ਨੰਨੂ ਦਾ ਹਾਂ ਜੀ ਕਿੰਨੇ ਦੀ ਤਸਵੀਰ ਕਿੰਨੇ ਤੁਹਾਨੂੰ ਇਹ ਕੁਝ ਬੰਦੇ ਨੇ ਜੀ ਜੋ ਖੰਨੇ ਦੇ ਨੇ ਜੀ ਰੂਬਤਾ ਪ੍ਰਿੰਸ ਬੁੱਲੜ ਤੇ ਇੱਕ ਦਿੱਤਲੀ ਐ ਇੱਕ ਕੋਈ ਬੌਕਸਰ ਐ ਜੋ ਇਹ ਬੇਟੇ ਦੇ ਕੋਲੇ ਪਹਿਲਾਂ 2-3 ਸਾਲ ਪਹਿਲਾਂ ਵਹਦੇ ਹੁੰਦੇ ਸੀਗੇ ਤੋਂ ਬੇਟੇ ਦਾ ਪ੍ਰੇ ਹੋ ਗਿਆ ਤੇ ਤੋਂ ਮੈਂ ਵੀ ਪੂਰੇ ਬੇਟੇ ਨੂੰ ਵੀ ਪ੍ਰੇ ਕਰਤਾ ਉਹਦੀ ਖੁੰਦਕ ਵਜਿਦਾ ਵੀ ਅੱਜ ਹੁਣ ਸਾਡੇ ਕੋਲ ਨਹੀਂ ਆਉਂਦਾ ਸਾਡੀ ਗੱਲ ਨਹੀਂ ਸੁਣਦਾ ਜੋ ਕੀ ਬੇਟਾ ਕਈ ਵਾਰ ਪਹਿਲਾਂ ਹੈਲਪ ਵੀ ਕਰ ਦਿੰਦਾ ਸੀ ਇਹਨਾਂ ਦੀ ਉਹ ਹੈਲਪ ਇਸ ਤਰ੍ਹਾਂ ਸੀਗੀ ਉਹ ਕੀ ਵੀ ਚਲੋ ਮੈਂ ਜ਼ਿਲ੍ਹਾ ਪ੍ਰਧਾਨ ਐ ਮੈਂ ਦੋ ਵਾਰੀ ਐਮਸੀ ਦੇ ਇਲੈਕਸ਼ਨ ਲੜੇ ਐ ਤੇ بیٹے ਦਾ ਆਪਣਾ ਵੀ ਇੱਕ ਰਸੂਕ ਸੀਗਾ ਉਹਦੇ ਚੋਕੇ ਪਰ ਕੋਈ ਇਹਨਾਂ ਨੂੰ ਕੋਈ ਦਿੱਕਤ ਆ ਜਾਣੀ ਕੋਈ ਮਾੜਾ ਮੋਟਾ ਕੋਈ ਸਥਾਣਾ ਹੋ ਜਾਣਾ ਉਹ ਜਾ ਕੇ ਇਹਨੇ ਹੈਲਪ ਕਰ ਦੇਣੀ ਬੇਟਾ ਸਕ੍ਰਾਈਬ ਦਾ ਕੰਮ ਕਰਦਾ ਸੀ ਫਿਰ ਮੈਂ ਉਹਨੂੰ ਕਹਾਂ ਮੈਂ ਕਾਕਾ ਇੱਥੇ ਨਾ ਬੈਠਾ ਕਾ ਇਹਨਾਂ ਨੂੰ ਬਿਠਾਇਆ ਕਰ ਇਹਦਾ ਸਕ੍ਰਾਈਬ ਦਾ ਕੰਮ ਆ ਤੂੰ ਵਪਾਰੀ ਬੰਦਾ ਤੇ ਵੀ ਇਹਨਾਂ ਦਾ ਤੇਰੇ ਕੋਲ ਕੋਈ ਸਾਥ ਨਹੀਂ ਉਹ ਹਟਾ ਤੇ ਥੋੜੀ ਉਸ ਵਕਤ ਦੀ ਵੀ ਰੰਜਿਸ਼ ਸ਼ਬਾਹੀ ਰੱਖਦੇ ਸੀਗੇ ਵੀ ਹਾਂ ਵੀ ਸਾਡੇ ਕੋਲੇ ਆਉਣਾ ਜਾਣਾ ਇਹਨੇ ਬੰਦ ਕਰਾਤਾ ਸਾਡਾ ਉਹ ਫਿਰ ਜਿਹੜੇ ਇਹ ਮਰਡਰ ਹੋਇਆ ਇਹ ਕੀ ਪੋਲੀਟੀਕਲ ਰੰਜਿਸ਼ ਕਰਕੇ ਹੋਇਆ ਜਾਂ ਵੈਸੇ ਇਹ ਤਾਂ ਦੇਖੋ ਹੁਣ ਇਹਨਾਂ ਨੇ ਇਨਵੈ ਵੀ ਇਹਦੇ ਚ ਦੇਖਦੇ ਆ ਵੀ ਸਾਨੂੰ ਕੀ ਦੱਸਦੇ ਆ ਪਰ ਜਿਹੜਾ ਹੈਗਾ ਇਹ ਆਪਸ ਵਿੱਚ ਇਹਨਾਂ ਦਾ ਜਿਵੇਂ ਹੁਣ ਬੱਚਿਆਂ ਦਾ ਸੀਗਾ ਵੀ ਕੋਈ ਇਹ ਕੀ ਕੀ ਕਲਦੀ ਇਹਨਾਂ ਨੇ ਰੰਜਿਸ਼ ਰੱਖੀ ਹੈ ਉਹ ਪਿੱਛੇ ਜਾ ਕੇ ਇਹਦੀ ਗੱਡੀ ਵੀ ਭੰਨ ਗਏ ਸੀਗੇ ਹੈ ਉਦੋਂ ਮੈਂ ਇਹਨੂੰ ਕਿਹਾ ਮਾ ਪੁੱਤ ਆਪਾਂ ਲੜਦਾ ਨਹੀਂ ਹੈਗਾ ਹੈ ਬੱਚਾ ਕਰ ਨਹੀਂ ਉਦੋਂ ਪਰਚਾ ਨਹੀਂ ਕਰਾਇਆ ਸੀ ਜੀ ਕੰਪਲੇਟ ਕੀਤੀ ਸੀ ਕਿ ਜਦੋਂ ਉਸ ਵਕਤ ਕਾਰਵਾਈ ਨਹੀਂ ਹੋਈ ਉਹਦੇ ਤੇ ਉਹ ਸ਼ਾਇਦ ਉਸ ਗੱਲ ਦਾ ਵੀ ਸ਼ਾਇਦ ਮੈਨੂੰ ਖਤੋਰਾ ਵੀ ਆ ਵੀ ਉਸ ਵਕਤ ਕਾਰਵਾਈ ਉਹਦੀ ਸ਼ਾਇਦ ਜੇ ਕੰਮ ਨਾ ਹੁੰਦਾ ਬਿਲਕੁਲ ਕੰਪਲੇਂਟ ਕੀਤੀ ਸੀ ਕਾਰਪਨੀ ਨਹੀਂ ਨਹੀਂ ਐਪਲੀਕੇਸ਼ਨ ਦਿੱਤੀ ਸੀ ਉਹ ਕੰਪਲੇਂਟ ਹੀ ਹੋਣੀ ਨਾ ਐਪਲੀਕੇਸ਼ਨ ਦਿੱਤੀ ਸੀ ਕੰਪਲੇਟ ਦੇ ਕਾਰਵਾਈ ਕੋਈ ਨਹੀਂ ਹੋਇਆ ਉਦੋਂ ਕਾਰਵਾਈ ਨਹੀਂ ਹੋਈ ਸੀ ਚਲੋ ਫਿਰ ਮੈਂ ਵੀ ਮੈਂ ਕਿਹਾ ਚਲ ਆਪਾਂ ਇਹ ਲੜਦਾ ਨਹੀਂ ਹੈਗਾ ਮੈਂ ਇਹਨੂੰ ਦੂਰ ਭੇਜਤਾ ਲੁਧਿਆਣੇ ਚਲਾ ਗਿਆ ਉੱਥੇ ਕੰਮ ਕਰਨ ਲੱਗ ਗਿਆ ਮੈਂ ਲੈਣੇ ਚੇਜ ਕਰਤੀ ਜਿਹਦੀ ਮੈਂ ਪੁੱਤ ਆਪਾਂ ਲੜਨਾ ਸੀ ਦੂਰਿਆਲੇ ਚਲਾ ਜਾ ਇਹ ਸ਼ੇਅਰ ਮਾਰਕੀਟ ਦਾ ਮੈਨੂੰ ਚੰਗਾ ਭਲਾ ਕਹਿ ਕੇ ਗਿਆ 5:30 ਵਜੇ ਵੀ ਡਾਡੀ ਮੈਂ ਕਿੱਕੂ ਕੋਲ ਜਾ ਕੇ ਆਇਆ 5:30 ਵਜੇ ਤਾਂ ਮੈਨੂੰ ਫੋਨ ਆ ਗਿਆ ਵੀ ਆਏ ਹੋ ਗਿਆ ਕਿੰਨੇ ਬੱਚੇ ਨੇ ਤੁਹਾਡੇ ਮੇਰੇ ਦੋ ਬੱਚੇ ਆ ਜੀ ਦੋ ਬੱਚੇ ਮੇਨਲੀ ਬੱਚਾ ਰੰਜਿਸ ਕੀ ਹੈ ਮੈਂ ਕੋਈ ਕਿਸੇ ਨੂੰ ਪਰੇ ਕਰਤਾ ਜਾਂ ਮਿਲਣਾ ਨਹੀਂ ਉਹ ਤਾਂ ਕੋਈ ਬੰਦੀ ਨਹੀਂ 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 ਇਹ ਇਹ ਹੀ ਹੈ ਕਿਉਂਕਿ ਇਹ ਸਬਕੀਏ ਨੇ ਇਹ ਸਬਕੀਏ ਨੇ ਨਸ਼ਾ ਕਰ ਲੈਂਦੇ ਨੇ ਇਹਨਾਂ ਨੂੰ ਪਤਾ ਕੋਈ ਲੱਗਦਾ ਨਹੀਂ ਹੈ ਜੀ ਮੇਰੇ ਦੇਖੋ ਮੈਨੂੰ ਜੋ ਪਤਾ ਹੈ ਵੀ ਕੋਈ ਬੇਟਾ ਕੋਈ ਕ੍ਰਿਮੀਨਲ ਕੇਸ ਚ ਇਹਨਾਂ ਦੇ ਨਾਲ ਨਹੀਂ ਕਿਤੇ ਆਉਂਦਾ ਜਾਂਦਾ ਨਹੀਂ ਸੀ ਕਿਉਂਕਿ ਬੇਟਾ ਤਾਂ ਆਪਣਾ ਇੱਕ ਵਪਾਰ ਸੀ ਸਕ੍ਰੈਪ ਦਾ ਹਾਂਜੀ ਮੋਂ ਤੇ ਆਖਾਂ ਦੇ ਵਿੱਚ ਇਹਦਾ ਆਫਿਸ ਸੀਗਾ ਕਿਉਂਕਿ ਇਹਦਾ ਕੋਈ ਇਸ ਤਰ੍ਹਾਂ ਦਾ ਕੋਈ ਹੈ ਹੀ ਨਹੀਂ ਸਿਰਫ ਹੁਣ ਉਹਨਾਂ ਨੂੰ ਇਹਨਾਂ ਦੇ ਮਨ ਦੇ ਵਿੱਚ ਕੀ ਹੈ ਹੁਣ ਆਪਾਂ ਇੱਕ ਵਾਰੀ ਚੰਗਾ ਚੱਲਦੇ ਆ ਅਗਲੇ ਦੇ ਮਨ ਦੇ ਵਿੱਚ ਕੀ ਹੈ ਉਹ ਆਪਾਂ ਨੂੰ ਪਤਾ ਦੇ ਪਰ ਇਹੀ ਰਹਿ ਜਾਂਦਾ ਨਾ ਵੀ ਤੁਸੀਂ ਕਾਂਗਰਸ ਵੱਲੋਂ ਇਲੈਕਸ਼ਨ ਲੜਦੇ ਸੀਗੇ ਸ਼ਾਇਦ ਹੋ ਸਕਦਾ ਕੋਈ ਸਾਡੇ ਕੋਈ ਪੋਲੀਟੀਕਲ ਦੁਸ਼ਮਣ ਵੀ ਹੋਣ ਇਹ ਵੀ ਹੋ ਸਕਦਾ ਹੈ ਇਹ ਤਾਂ ਹੁਣ ਇਹਨਾਂ ਨੇ ਦੇਖਣਾ ਵੀ ਹਾਂ ਵੀ ਕੀ ਪਿੱਛੋਂ ਕੀ ਨਿਕਲਦਾ ਮੈਂ ਤਾਂ ਉਹ ਵੀ ਕਹਿੰਦਾ ਜੇ ਕੋਈ ਪੋਲੀਟੀਕਲ ਕੋਈ ਲਿੰਕਟ ਨਿਕਲਦਾ ਤਾਂ ਉਹਨੂੰ ਵੀ ਬਖਸ਼ਣਾ ਨਹੀਂ ਜਾਵੇ ਮੈਂ ਤਾਂ ਕਹਿੰਦਾ ਵੀ ਪੋਲੀਟੀਕਲ ਜਿਹੜਾ ਕੋਈ ਲੱਗਦਾ ਹੈ ਵੀ ਉਹਨੂੰ ਉਹਦੀ ਵੀ ਇਨਕ ਕਿੰਨੇ ਦੋਸ਼ੀ ਫੜੇ ਗਏ ਤੇ ਕਿੰਨੇ ਬਾਕੀ ਨੇ ਇਹਦੇ ਚ ਮੇਰੇ ਖਾਲ 4-5 4 ਪਤਰੀ 5 ਫੜੇ ਗਏ ਨੇ ਤੇ ਇੱਕ ਉਹ ਗੱਗੀ ਹੈਗਾ ਉਹ ਮੈਨੂੰ ਲੱਗਦਾ ਸ਼ਾਇਦ ਰੈਸਕਿਊ ਹੋਇਆ ਪੰਡਿਤ ਅਮਕੀਸ਼ਰਮਾ ਤੰਤਰ ਮੰਤਰ ਕਾਲ ਸ਼ਕਤੀਆਂ ਤੇ ਕਾਲੇ ਇਲਮ ਦੇ ਬੇताज बादशाह ਹਰ ਸਮੱਸਿਆ ਦਾ ਗਰੰਟੀ ਨਾਲ ਹਮਦਾਨ ਕਰਵਾਉ ਬਿਸ਼ਕਲ ਕਰਨਾ ਜਾਂ ਤੜਵਾਣਾ ਲਵ ਮੈਰਿਜ ਮਨ ਚਾਹ ਪਿਆਰ ਕਰਜ਼ਾ ਮੁਕਤੀ ਪਿਆਰ ਪ੍ਰੋਬਲਮ ਘਰ ਚ ਕਲੇਸ਼ ਸੋਤਨ ਦੁਸ਼ਮਣ ਤੋਂ ਛੁਟਕਾਰਾ ਨਸ਼ੇ ਦੀ ਲਤ ਬੇਔਲਾਦ ਬੱਚਿਆਂ ਦਾ ਕਹਿੰਨੇ ਤੋਂ ਬਾਅਦ ਵਿਆਹ ਚ ਰੁਕਾਵਟ ਤਲਾਕ ਕੇਸ ਕੀਤਾ ਕਰਾਇਆ ਪਿਆਰ ਚ ਰੁਕਾਵਟ ਹਰ ਸਮੱਸਿਆ ਦੇ ਹੱਲ ਲਈ ਇੱਕ ਵਾਰ ਜਰੂਰ ਫੋਨ ਕਰੋ